ਇਹ ਕਹਾਣੀ ਬਹੁਤ ਹੀ ਪੁਰਾਣੀ ਹੈ। ਇੱਕ ਗਰੀਬ ਬ੍ਰਾਹਮਣ ਹਰਿਦੁਆਰ 'ਚ ਰਹਿੰਦਾ ਸੀ। ਉਹ ਕਾਫੀ ਬੁੱਢਾ ਹੋ ਗਿਆ ਸੀ ਤੇ ਭਿੱਖਿਆ ਮੰਗ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦਾ ਸੀ। ਉਹਦੇ ਘਰ ਵਿੱਚ ਉਹਦੀ ਪਤਨੀ ਤੇ ਦੋ ਬੇਟੀਆਂ ਸੀ, ਜਿਨ੍ਹਾਂ ਦੀ ਉਮਰ ਵਿਆਹ ਦੇ ਲਾਇਕ ਹੋ ਚੁੱਕੀ ਸੀ। ਉਸ ਬ੍ਰਾਹਮਣ ਦੀ ਮਾਲੀ ਹਾਲਤ ਇੰਨੀ ਖਰਾਬ ਸੀ ਕਿ ਉਹਦੇ ਪਰਿਵਾਰ ਨੂੰ ਭਰ ਪੇਟ ਖਾਣਾ ਵੀ ਨਹੀਂ ਮਿਲਦਾ ਸੀ। ਕਦੇ-ਕਦੇ ਤੇ ਉਹਨਾਂ ਨੂੰ ਭੁੱਖੇ ਪੇਟ ਹੀ ਸੋ ਜਾਣਾ ਪੈਂਦਾ ਸੀ। ਉਹ ਗਰੀਬ ਬ੍ਰਾਹਮਣ ਸਾਰਾ ਸਾਰਾ ਦਿਨ ਘੁੰਮ ਕੇ ਭਿੱਖਿਆ ਮੰਗਦਾ, ਪਰ ਉਮਰ ਦੇ ਇਸ ਪੜਾਵ 'ਚ ਉਹ ਜ਼ਿਆਦਾ ਘੁੰਮ ਨਹੀਂ ਸਕਦਾ ਸੀ ਤੇ ਜੋ ਵੀ ਉਸ ਨੂੰ ਮਿਲ ਜਾਂਦਾ, ਉਸ ਨਾਲ ਉਹ ਆਪਣਾ ਗੁਜ਼ਾਰਾ ਕਰਦਾ। ਉਹਨੂੰ ਆਪਣੀ ਕੁੜੀਆਂ ਦੇ ਵਿਆਹ ਦੀ ਬੜੀ ਹੀ ਚਿੰਤਾ ਸੀ, ਪਰ ਵਿਆਹ ਕਰਨ ਵਾਸਤੇ ਦਾਨ ਦਹੇਜ ਤੇ ਬਾਕੀ ਖਰਚਿਆਂ ਦੇ ਲਈ ਪੈਸਾ ਕਿੱਥੋਂ ਆਂਦਾ? ਬਸ ਇਹੀ ਚਿੰਤਾ ਉਹਨੂੰ ਅੰਦਰ ਹੀ ਅੰਦਰ ਖਾਈ ਜਾ ਰਹੀ ਸੀ। ਇੱਕ ਵਾਰ ਹਰਿਦੁਆਰ 'ਚ ਕੁੰਭ ਦਾ ਮੇਲਾ ਲੱਗਿਆ। ਪੂਰੇ ਹਰਿਦੁਆਰ 'ਚ ਸਾਧੂ ਸੰਤਾਂ ਦੀ ਧੂਮ ਮਚ ਗਈ। ਲੋਕ ਬੜੀ ਹੀ ਦੂਰ ਦੂਰ ਤੋਂ ਗੰਗਾ ਨਦੀ ਵਿੱਚ ਇਸ਼ਨਾਨ ਕਰਨ ਵਾਸਤੇ ਆਂਦੇ। ਪੂਰੇ ਨਗਰ ਦੀ ਸਜਾਵਟ ਬੜੀ ਹੀ ਸ਼ਾਨਦਾਰ ਸੀ, ਪਰ ਉਸ ਗਰੀਬ ਬ੍ਰਾਹਮਣ ਦੇ ਘਰ ਉਦਾਸੀ ਛਾਈ ਹੋਈ ਸੀ। ਅੱਜ ਦੇ ਦਿਨ ਹੀ ਕੁੰਭ ਮੇਲੇ ਦੀ ਸ਼ੁਰੂਆਤ ਹੋਈ ਸੀ ਤੇ ਉਸ ਬ੍ਰਾਹਮਣ ਨੂੰ ਇੱਕ ਆਸ਼ਾ ਦੀ ਕਿਰਨ ਦਿਖੀ। ਸੋਚਣ ਲੱਗਿਆ ਕਿ ਨਗਰ ਵਿੱਚ ਆਉਣ ਵਾਲੇ ਭਗਤ ਤੇ ਸ਼ਰਧਾਲੂਆਂ ਤੋਂ ਅੱਛੀ ਦਾਨ ਦਕਸ਼ਿਣਾ ਮਿਲ ਜਾਏਗੀ। ਉਹਦੇ ਬੁੱਢੇ ਸਰੀਰ 'ਚ ਹਿੰਮਤ ਤਾਂ ਨਹੀਂ ਸੀ, ਫਿਰ ਵੀ ਉਹ ਚੱਲਦਾ ਹੀ ਜਾ ਰਿਹਾ ਸੀ। ਪੂਰੇ ਹਰਿਦੁਆਰ 'ਚ ਕੁੰਭ ਮੇਲੇ ਦੀ ਰੌਣਕ ਫੈਲੀ ਹੋਈ ਸੀ। ਭਗਤ ਲੋਕ ਆਂਦੇ ਤੇ ਗੰਗਾ ਵਿੱਚ ਇਸ਼ਨਾਨ ਕਰਦੇ, ਸਾਧੂ ਸੰਨਿਆਸੀਆਂ ਨੂੰ ਪ੍ਰਣਾਮ ਕਰਦੇ। ਸਾਰਾ ਮਾਹੌਲ ਭਗਤੀਮय ਹੋ ਚੁੱਕਿਆ ਸੀ। ਉਹ ਬ੍ਰਾਹਮਣ ਵੀ ਕੁੰਭ ਦੇ ਮੇਲੇ ਵਿੱਚ ਭਿੱਖਿਆ ਮੰਗਣ ਲਈ ਨਿਕਲ ਗਿਆ। ਜਦ ਤੱਕ ਉਹਦੀ ਟੰਗਾਂ ਨੇ ਜਵਾਬ ਨਹੀਂ ਦੇਤਾ, ਉਹ ਤੁਰਦਾ ਹੀ ਰਿਹਾ। ਜਦੋਂ ਦਿਨ ਢਲ ਗਿਆ ਤੇ ਉਹ ਆਪਣੇ ਘਰ ਦੀ ਤਰਫ ਚੱਲਿਆ। ਚਲਦੇ ਚਲਦੇ ਜਦੋਂ ਉਹਨੂੰ ਥਕਾਵਟ ਮਹਿਸੂਸ ਹੋਈ ਤੇ ਸੋਚਣ ਲੱਗਿਆ ਕਿ ਕੁਝ ਦੇਰ ਬੈਠਾ ਜਾਏ। ਉਹ ਇੱਕ ਜਗ੍ਹਾ ਸੜਕ ਦੇ ਕਿਨਾਰੇ ਬਹਿ ਗਿਆ ਤੇ ਆਪਣੇ ਇਕੱਠੇ ਕੀਤੇ ਹੋਏ ਪੈਸੇ ਗਿਣਨ ਲੱਗਿਆ। ਉਹਨੇ ਦੇਖਿਆ ਕਿ ਉਹਦੇ ਕੋਲ ਕੁਝ ਹੀ ਸਿੱਕੇ ਸੀ, ਜ਼ਿਆਦਾ ਭਿੱਖਿਆ ਇਕੱਠੀ ਨਹੀਂ ਹੋਈ ਸੀ। ਫਿਰ ਵੀ ਉਹਨੂੰ ਇਸ ਗੱਲ ਦੀ ਉਮੀਦ ਸੀ ਕਿ ਅੱਜ ਉਹਦੇ ਪਰਿਵਾਰ ਨੂੰ ਭੁੱਖਾ ਨਹੀਂ ਸੌਣਾ ਪਏਗਾ। ਫਿਰ ਬ੍ਰਾਹਮਣ ਦੇ ਮਨ ਵਿੱਚ ਆਪਣੀ ਕੁੜੀਆਂ ਦੇ ਵਿਆਹ ਦੀ ਚਿੰਤਾ ਆ ਗਈ। ਉਹ ਬੇਚਾਰਾ ਬੜੇ ਹੀ ਉਦਾਸ ਮਨ ਦੇ ਨਾਲ ਬੈਠਾ ਸੀ ਕਿ ਉਹਨੂੰ ਆਪਣੇ ਹੱਥ ਦੇ ਕੋਲ ਕਿਸੇ ਨਰਮ ਚੀਜ਼ ਦਾ ਅਹਿਸਾਸ ਹੋਇਆ। ਬੇਚਾਰਾ ਬ੍ਰਾਹਮਣ ਘਬਰਾ ਗਿਆ ਕਿ ਹਨੇਰੇ 'ਚ ਕਿੱਥੇ ਕੋਈ ਸੱਪ ਤਾਂ ਨਹੀਂ ਨਿਕਲ ਆਇਆ। ਉਹ ਇੱਕਦਮ ਉੱਠ ਕੇ ਖੜ੍ਹਾ ਹੋ ਗਿਆ। ਜਦੋਂ ਉਹਨੇ ਗੌਰ ਦੇ ਨਾਲ ਦੇਖਿਆ ਤੇ ਇੱਕ ਮਖਮਲ ਦੀ ਥੈਲੀ ਉੱਥੇ ਪਈ ਸੀ।
ਡਰਦੇ ਡਰਦੇ ਉਸਨੇ ਉਹ ਥੈਲੀ ਉਠਾ ਲਈ। ਜਦੋਂ ਖੋਲ੍ਹ ਕੇ ਦੇਖਿਆ ਤੇ ਥੈਲੀ ਵਿੱਚ ਸੋਨੇ ਦੀ ਅਸ਼ਰਫੀਆਂ ਸੀ। ਅਸ਼ਰਫੀਆਂ ਨੂੰ ਦੇਖਦੇ ਹੀ ਉਹਦੀ ਸਾਰੀ ਥਕਾਵਟ ਤੇ ਭੁੱਖ ਪਿਆਸ ਖਤਮ ਹੋ ਗਈ। ਉਹਦੀ ਅੱਖਾਂ ਦੇ ਵਿੱਚ ਇੱਕ ਚਮਕ ਜਿਹੀ ਆ ਗਈ। ਇੰਨੀ ਦੌਲਤ ਤੇ ਉਹਨੇ ਕਦੀ ਆਪਣੀ ਪੂਰੀ ਜ਼ਿੰਦਗੀ ਵਿੱਚ ਨਹੀਂ ਦੇਖੀ ਸੀ। ਉਹ ਸੋਚਣ ਲੱਗਿਆ ਕਿ ਮੈਂ ਕਿੰਨਾ ਕਿਸਮਤ ਵਾਲਾ ਹਾਂ ਜੋ ਬੈਠੇ ਬਿਠਾਏ ਮੇਰੇ ਹੱਥ ਇੰਨੀ ਦੌਲਤ ਲੱਗ ਗਈ। ਇੰਨੀ ਦੌਲਤ ਲੈ ਕੇ ਜਦੋਂ ਮੈਂ ਆਪਣੇ ਘਰ ਜਾਵਾਂਗਾ ਤੇ ਸਾਰੇ ਕਿੰਨੇ ਖੁਸ਼ ਹੋਣਗੇ। ਪਰ ਅਗਲੇ ਹੀ ਪਲ ਉਹਦੇ ਦਿਲ ਵਿੱਚ ਦੂਸਰਾ ਵਿਚਾਰ ਆਇਆ ਕਿ ਇਹ ਦੌਲਤ ਮੇਰੀ ਨਹੀਂ ਹੈ, ਬਲਕਿ ਕਿਸੇ ਦੀ ਖੋਈ ਹੋਈ ਦੌਲਤ ਹੈ। ਜ਼ਰੂਰ ਹੀ ਇਹ ਪੋਟਲੀ ਕੁੰਭ ਦੇ ਮੇਲੇ ਵਿੱਚ ਆਏ ਹੋਏ ਲੋਕਾਂ ਵਿੱਚੋਂ ਕਿਸੇ ਦੀ ਹੋ ਸਕਦੀ ਹੈ। ਮੈਨੂੰ ਪਹਿਲਾਂ ਤੇ ਇਸ ਦੌਲਤ ਦੇ ਅਸਲੀ ਮਾਲਿਕ ਨੂੰ ਲੱਭਣਾ ਚਾਹੀਦਾ ਹੈ। ਅਗਰ ਮੇਰੇ ਕੋਸ਼ਿਸ਼ ਕਰਨ ਤੋਂ ਬਾਅਦ ਵੀ ਇਸ ਥੈਲੀ ਦਾ ਅਸਲੀ ਮਾਲਿਕ ਨਹੀਂ ਮਿਲਿਆ ਤਾਂ ਹੀ ਇਹ ਮੇਰੀ ਹੋ ਸਕਦੀ ਹੈ। ਅਚਾਨਕ ਉਹਦੇ ਮਨ ਦੇ ਵਿੱਚ ਖਿਆਲ ਆਇਆ ਕਿ ਮੇਰੇ ਘਰ ਤੇ ਦੋ ਜਵਾਨ ਕੁੜੀਆਂ ਹੈ, ਅਗਰ ਮੈਂ ਇਹ ਦੌਲਤ ਉਹਨਾਂ ਦੇ ਵਿਆਹ ਲਈ ਰੱਖ ਲਵਾਂ ਤਾਂ ਚੰਗਾ ਰਹੇਗਾ, ਕਿਉਂਕਿ ਅਸਲੀ ਮਾਲਕ ਨੂੰ ਲੱਭਣਾ ਤੇ ਬੜਾ ਹੀ ਮੁਸ਼ਕਿਲ ਕੰਮ ਹੈ। ਇਸੀ ਉਧੇੜ ਬੁਣ ਦੇ ਵਿੱਚ ਉਹਦਾ ਮਨ ਉਲਝਿਆ ਹੋਇਆ ਸੀ। ਉਹਨੇ ਸੋਚਿਆ ਕਿ ਕਿਉਂ ਨਾ ਇਸ ਥੈਲੀ ਨੂੰ ਵਾਪਸ ਇਸੀ ਜਗ੍ਹਾ ਤੇ ਰੱਖ ਦਾਂ। ਇੱਕ ਤਰਫ ਖਿਆਲ ਆਂਦਾ ਕਿ ਇਸ ਦੌਲਤ ਨੂੰ ਆਪਣੇ ਕੋਲ ਹੀ ਰੱਖ ਲਵਾਂ, ਕਿਉਂਕਿ ਇਹ ਤਾਂ ਪਰਮਾਤਮਾ ਦਾ ਹੀ ਆਸ਼ੀਰਵਾਦ ਹੈ। ਇਸ ਨੂੰ ਖਰਚਾ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਾਂ। ਜਦੋਂ ਥੈਲੀ ਦਾ ਮਾਲਕ ਮਿਲ ਜਾਏਗਾ ਤਾਂ ਉਹਨੂੰ ਕੁਝ ਅਸ਼ਰਫੀਆਂ ਘੱਟ ਵੀ ਮਿਲਣਗੀ ਤੇ ਕੋਈ ਫਰਕ ਨਹੀਂ ਪੈਂਦਾ। ਦੂਸਰੀ ਤਰਫ ਇਹ ਖਿਆਲ ਆਂਦਾ ਕਿ ਓ ਬ੍ਰਾਹਮਣ, ਤੂੰ ਜਰਾ ਸਬਰ ਨਾਲ ਕੰਮ ਲੈ, ਕਿਉਂਕਿ ਇਹ ਕਿਸੇ ਹੋਰ ਦੀ ਅਮਾਨਤ ਹੈ। ਆਖਿਰਕਾਰ ਉਸ ਬ੍ਰਾਹਮਣ ਨੇ ਫੈਸਲਾ ਕੀਤਾ ਕਿ ਉਹ ਇਸ ਥੈਲੀ ਦੇ ਅਸਲੀ ਮਾਲਕ ਦੇ ਮਿਲਣ ਤੱਕ ਥੈਲੀ ਨੂੰ ਆਪਣੇ ਘਰ 'ਚ ਕਿਸੇ ਜਗ੍ਹਾ ਛੁਪਾ ਕੇ ਰੱਖੇਗਾ। ਹਨੇਰੇ 'ਚ ਚੁੱਪਚਾਪ ਉਹ ਆਪਣੇ ਘਰ ਦੇ ਅੰਦਰ ਦਾਖਲ ਹੋਇਆ, ਪਰ ਉਹਦੀ ਪਤਨੀ ਨੇ ਉਸ ਨੂੰ ਦੇਖ ਲਿਆ। ਪਤਨੀ ਨੂੰ ਕੁਝ ਸ਼ੱਕ ਜਿਹਾ ਹੋਇਆ ਤੇ ਪੁੱਛਣ ਲੱਗੀ, ਕਿਉਂ ਜੀ, ਤੁਸੀਂ ਇੰਨੀ ਰਾਤੀ ਕਿੱਥੋਂ ਆਏ ਹੋ ਤੇ ਤੁਹਾਡੇ ਕੋਲ ਕੀ ਹੈ? ਬ੍ਰਾਹਮਣ ਨੇ ਕਿਹਾ, ਨਹੀਂ ਤੇ ਮੇਰੇ ਕੋਲ ਕੁਝ ਨਹੀਂ ਹੈ। ਅਸਲ ਵਿੱਚ ਉਹ ਥੈਲੀ ਦੇ ਮਿਲਣ ਦੀ ਖਬਰ ਛੁਪਾਉਣਾ ਚਾਹੁੰਦਾ ਸੀ, ਹਾਲਾਂਕਿ ਅੱਜ ਤੱਕ ਉਸਨੇ ਆਪਣੀ ਪਤਨੀ ਤੋਂ ਕੋਈ ਗੱਲ ਨਹੀਂ ਛੁਪਾਈ ਸੀ। ਪਤਨੀ ਕਹਿਣ ਲੱਗੀ, ਤੁਹਾਡੇ ਕੋਲ ਜ਼ਰੂਰ ਕੁਝ ਹੈ। ਬ੍ਰਾਹਮਣ ਨੇ ਸੋਚਿਆ ਕਿ ਪਤਨੀ ਨੂੰ ਹਨੇਰੇ 'ਚ ਰੱਖਣਾ ਠੀਕ ਨਹੀਂ ਹੈ। ਇਸੀ ਖਿਆਲ ਤੋਂ ਬ੍ਰਾਹਮਣ ਨੇ ਸਾਰੀ ਗੱਲ ਆਪਣੀ ਪਤਨੀ ਨੂੰ ਦੱਸਤੀ। ਵੈਸੇ ਤੇ ਉਹਦੀ ਪਤਨੀ ਬੜੇ ਹੀ ਅੱਛੇ ਸੁਭਾਅ ਵਾਲੀ ਸੀ, ਪਰ ਉਹ ਬ੍ਰਾਹਮਣ ਦੀ ਤਰ੍ਹਾਂ ਸਬਰ ਕਰਨ ਵਾਲੀ ਨਹੀਂ ਸੀ। ਉਹ ਕਹਿਣ ਲੱਗੀ, ਤੁਸੀਂ ਇਹਦੇ ਵਿੱਚੋਂ ਇੱਕ ਅਸ਼ਰਫੀ ਕੱਢ ਲਓ ਤੇ ਕੁਝ ਕੱਪੜੇ ਤੇ ਕੁਝ ਖਾਣ ਪੀਣ ਦਾ ਸਮਾਨ ਲੈ ਆਓ। ਬ੍ਰਾਹਮਣ ਨੇ ਕਿਹਾ, ਨਹੀਂ, ਬਿਲਕੁਲ ਵੀ ਨਹੀਂ। ਜੇ ਤੂੰ ਇਸ ਨੂੰ ਹੱਥ ਵੀ ਲਗਾਇਆ ਜਾਂ ਇਸ ਥੈਲੀ ਦੇ ਬਾਰੇ ਕਿਸੇ ਦੂਸਰੇ ਨੂੰ ਦੱਸਿਆ ਤਾਂ ਮੇਰਾ ਮਰਾ ਮੂੰਹ ਦੇਖੇਂਗੀ। ਉਹਦੀ ਪਤਨੀ ਬੇਚਾਰੀ ਖੂਨ ਦਾ ਘੁੱਟ ਪੀ ਕੇ ਰਹਿ ਗਈ। ਹੁਣ ਤਾਂ ਉਹ ਬੁੱਢਾ ਬ੍ਰਾਹਮਣ ਉਸ ਥੈਲੀ ਦੇ ਅਸਲੀ ਮਾਲਕ ਨੂੰ ਲੱਭਣ ਲਈ ਚੱਲ ਪਿਆ ਤਾਂ ਕਿ ਉਹ ਥੈਲੀ ਉਹਦੇ ਅਸਲੀ ਮਾਲਕ ਤੱਕ ਪਹੁੰਚ ਜਾਏ।
ਤੇ ਹੋ ਸਕਦਾ ਹੈ ਕਿ ਅਸਲੀ ਮਾਲਕ ਖੁਸ਼ ਹੋ ਕੇ ਉਹਦੇ ਵਿੱਚੋਂ ਕੁਝ ਅਸ਼ਰਫੀਆਂ ਇਨਾਮ ਜਾਂ ਬਖਸ਼ੀਸ਼ ਦੇ ਤੌਰ ਤੇ ਉਹਨੂੰ ਦੇ ਦੇ। ਉਹ ਬ੍ਰਾਹਮਣ ਕੁੰਭ ਦੇ ਮੇਲੇ ਵਿੱਚ ਉਸ ਜਗ੍ਹਾ ਪਹੁੰਚ ਗਿਆ ਜਿੱਥੇ ਮੇਲੇ ਵਿੱਚ ਖੋਈ ਹੋਈ ਚੀਜ਼ਾਂ ਦੇ ਬਾਰੇ ਐਲਾਨ ਕੀਤਾ ਜਾਂਦਾ ਸੀ। ਉਸ ਜਗ੍ਹਾ ਤੇ ਪਹੁੰਚੇ ਹੋਏ ਹਜੇ ਉਸ ਬ੍ਰਾਹਮਣ ਨੂੰ ਜ਼ਿਆਦਾ ਦੇਰ ਨਹੀਂ ਹੋਈ ਸੀ ਕਿ ਤਦੀ ਉਹਨੇ ਇੱਕ ਆਦਮੀ ਨੂੰ ਉੱਥੇ ਐਲਾਨ ਕਰਦੇ ਹੋਏ ਸੁਣਿਆ। ਉਹ ਕਹਿ ਰਿਹਾ ਸੀ, ਮੇਲੇ ਵਿੱਚ ਆਏ ਹੋਏ ਸਾਰੇ ਭਗਤੋਂ ਤੇ ਸ਼ਰਧਾਲੂਓਂ, ਮੇਰੀ ਗੱਲ ਬੜੇ ਹੀ ਧਿਆਨ ਨਾਲ ਸੁਣੋ। ਇੱਕ ਹਜ਼ਾਰ ਅਸ਼ਰਫੀਆਂ ਨਾਲ ਭਰੀ ਹੋਈ ਮੇਰੀ ਥੈਲੀ ਮੇਲੇ ਵਿੱਚ ਕਿੱਥੇ ਗਵਾਚ ਗਈ ਹੈ। ਜਿਸ ਵੀ ਆਦਮੀ ਨੂੰ ਉਹ ਥੈਲੀ ਮਿਲੇ, ਉਹ ਮੈਨੂੰ ਵਾਪਸ ਕਰ ਦੇ, ਪਰਮਾਤਮਾ ਉਹਦਾ ਭਲਾ ਕਰੇਗਾ। ਇਹ ਐਲਾਨ ਸੁਣ ਕੇ ਉਹ ਬ੍ਰਾਹਮਣ ਉੱਠਿਆ ਤੇ ਕਹਿਣ ਲੱਗਾ, ਸੁਣੋ ਜਨਾਬ, ਇਹ ਨਗਰ ਹਰਿਦੁਆਰ ਬੜਾ ਹੀ ਪਵਿੱਤਰ ਨਗਰ ਹੈ। ਸਾਰੇ ਲੋਕ ਇੱਥੇ ਪਰਮਾਤਮਾ ਦਾ ਆਸ਼ੀਰਵਾਦ ਲੈਣ ਵਾਸਤੇ ਆਉਂਦੇ ਨੇ। ਹੋ ਸਕਦਾ ਹੈ ਕਿ ਤੁਹਾਡੀ ਉਹ ਅਸ਼ਰਫੀਆਂ ਦੀ ਥੈਲੀ ਪਰਮਾਤਮਾ 'ਚ ਵਿਸ਼ਵਾਸ ਰੱਖਣ ਵਾਲੇ ਕਿਸੇ ਆਦਮੀ ਨੂੰ ਮਿਲ ਗਈ ਹੋਏ। ਮੇਰੀ ਤਾਂ ਰਾਏ ਇਹ ਵੇ ਕਿ ਤੁਸੀਂ ਉਹਦੇ ਵਾਸਤੇ ਕੁਝ ਇਨਾਮ ਦਾ ਐਲਾਨ ਕਰ ਦਿਓ, ਤਾਂ ਉਸ ਗਰੀਬ ਦਾ ਵੀ ਕੁਝ ਭਲਾ ਹੋ ਜਾਏਗਾ। ਉਹ ਆਦਮੀ ਪੁੱਛਣ ਲੱਗਿਆ, ਕਿੰਨਾ ਕੁ ਇਨਾਮ? ਬ੍ਰਾਹਮਣ ਬੋਲਿਆ, ਘੱਟ ਤੋਂ ਘੱਟ ਸੌ ਅਸ਼ਰਫੀਆਂ, ਯਾਨੀ ਕੁੱਲ ਰਕਮ ਦਾ ਦਸਵਾਂ ਹਿੱਸਾ। ਨਾ ਬਈ ਨਾ, ਐਦਾਂ ਨਹੀਂ ਹੋ ਸਕਦਾ। ਮੈਂ ਤਾਂ ਇਹ ਸਾਰਾ ਮਾਮਲਾ ਹੁਣ ਰੱਬ ਤੇ ਛੱਡਦਾ ਵਾਂ। ਇਹ ਸਭ ਕਹਿ ਕੇ ਉਹ ਆਦਮੀ ਉੱਥੋਂ ਦੀ ਚਲਾ ਗਿਆ। ਉਹ ਬ੍ਰਾਹਮਣ ਉਸ ਆਦਮੀ ਨੂੰ ਰੋਕਣਾ ਚਾਹੁੰਦਾ ਸੀ, ਲੇਕਿਨ ਫਿਰ ਕੁਝ ਸੋਚ ਕੇ ਉਹਨੇ ਉਸ ਨੂੰ ਨਹੀਂ ਰੋਕਿਆ। ਬ੍ਰਾਹਮਣ ਆਪਣੇ ਘਰ ਵਾਪਸ ਆਇਆ ਤੇ ਆਪਣੀ ਪਤਨੀ ਨੂੰ ਕਹਿਣ ਲੱਗਾ, ਮੈਨੂੰ ਕੁੰਭ ਦੇ ਮੇਲੇ ਵਿੱਚ ਇਸ ਥੈਲੀ ਦਾ ਅਸਲੀ ਮਾਲਕ ਮਿਲ ਗਿਆ ਹੈ। ਮੈਂ ਉਹਨੂੰ ਕਿਹਾ ਕਿ ਸੌ ਅਸ਼ਰਫੀਆਂ ਇਨਾਮ ਦੇ ਤੌਰ ਤੇ ਐਲਾਨ ਕਰ ਦੇ, ਪਰ ਉਹ ਨਹੀਂ ਮੰਨਿਆ। ਹੁਣ ਤੂੰ ਹੀ ਦੱਸ ਮੈਂ ਕੀ ਕਰਾਂ? ਮੈਂ ਤਾਂ ਸੋਚਿਆ ਹੈ ਕਿ ਕੱਲ੍ਹ ਉਹ ਥੈਲੀ ਉਸ ਨੂੰ ਵਾਪਸ ਕਰ ਦਾਂਗਾ। ਉਹਦੀ ਪਤਨੀ ਕਹਿਣ ਲੱਗੀ, ਸੁਣੋ ਜੀ, ਅਸੀਂ ਤਾਂ ਤੁਹਾਡੇ ਨਾਲ ਪਿਛਲੇ ਪੰਜਾਹ ਸਾਲਾਂ ਤੋਂ ਗਰੀਬੀ ਵਿੱਚ ਜ਼ਿੰਦਗੀ ਬਿਤਾ ਰਹੇ ਹਾਂ। ਸਾਡੇ ਘਰ 'ਚ ਜਵਾਨ ਕੁੜੀਆਂ ਹੈ। ਇਹ ਥੈਲੀ ਤੇ ਈਸ਼ਵਰ ਦਾ ਦਿੱਤਾ ਹੋਇਆ ਆਸ਼ੀਰਵਾਦ ਹੈ। ਤੁਸੀਂ ਨਾ ਤੇ ਕਿਸੇ ਦੀ ਚੋਰੀ ਕੀਤੀ ਹੈ, ਨਾ ਹੀ ਕਿੱਥੇ ਡਾਕਾ ਪਾਇਆ ਹੈ। ਫਿਰ ਤੁਸੀਂ ਇਸ ਇਨਾਮ ਨੂੰ ਠੁਕਰਾ ਕਿਉਂ ਰਹੇ ਹੋ? ਜਦੋਂ ਉਸ ਬ੍ਰਾਹਮਣ ਨੇ ਆਪਣੀ ਪਤਨੀ ਤੇ ਆਪਣੀ ਕੁੜੀਆਂ ਨੂੰ ਦੇਖਿਆ, ਉਹਦੀ ਅੱਖਾਂ ਵਿੱਚੋਂ ਹੰਝੂ ਆ ਗਏ। ਉਹਦੀ ਜਵਾਨ ਕੁੜੀਆਂ ਭੁੱਖ ਦੇ ਕਾਰਨ ਮੁਰਝਾ ਜਿਹੀ ਗਈਆਂ ਸੀ। ਆਪਣੀ ਗਰੀਬੀ ਦੀ ਹਾਲਤ ਦੇਖ ਕੇ ਉਹਨੇ ਸੋਚਿਆ ਕਿ ਕਿਉਂ ਨਾ ਇਸ ਥੈਲੀ ਵਿੱਚੋਂ ਕੁਝ ਅਸ਼ਰਫੀਆਂ ਕੱਢ ਕੇ ਖਰਚ ਕਰ ਲਈ ਜਾਏ। ਫਿਰ ਸੋਚਣ ਲੱਗਿਆ ਕਿ ਮੈਂ ਆਪਣੀ ਜ਼ਿੰਦਗੀ ਦੇ ਪਿਛਲੇ ਪੰਜਾਹ ਸਾਲ ਬੜੇ ਹੀ ਸੰਤੋਸ਼ ਤੇ ਇਮਾਨਦਾਰੀ ਨਾਲ ਕੱਢੇ ਨੇ। ਅੱਜ ਤੱਕ ਮੈਂ ਕੋਈ ਗਲਤ ਕੰਮ ਨਹੀਂ ਕੀਤਾ। ਹੁਣ ਬੁਢਾਪੇ 'ਚ ਆ ਕੇ ਮੈਂ ਆਪਣੇ ਪੰਜਾਹ ਸਾਲਾਂ ਦੀ ਇਮਾਨਦਾਰੀ ਨੂੰ ਕਿਸ ਤਰ੍ਹਾਂ ਖਰਾਬ ਕਰਦਾ? ਮੈਨੂੰ ਆਪਣੇ ਪਰਮਾਤਮਾ ਤੇ ਪੂਰਾ ਭਰੋਸਾ ਹੈ, ਉਹ ਜੋ ਵੀ ਕਰੇਗਾ ਅੱਛਾ ਹੀ ਕਰੇਗਾ। ਹੌਸਲਾ ਇਕੱਠਾ ਕਰਕੇ ਉਸ ਬ੍ਰਾਹਮਣ ਨੇ ਆਪਣੀ ਪਤਨੀ ਨੂੰ ਕਿਹਾ, ਨਹੀਂ, ਇਹ ਕਿਸੇ ਹੋਰ ਦੀ ਅਮਾਨਤ ਹੈ। ਕੀ ਤੂੰ ਇਹ ਚਾਹੁੰਦੀ ਹੈ ਕਿ ਮੈਂ ਆਪਣੇ ਬੁਢਾਪੇ 'ਚ ਆ ਕੇ ਸਾਰੇ ਕੀਤੇ ਕਰਾਏ ਤੇ ਪਾਣੀ ਫੇਰ ਦਾਂ? ਇਸ ਤੋਂ ਬਾਅਦ ਪੂਰੇ ਘਰ 'ਚ ਖਾਮੋਸ਼ੀ ਛਾ ਗਈ। ਘਰ ਵਿੱਚ ਜੋ ਵੀ ਰੁੱਖਾ ਸੁੱਖਾ ਸੀ, ਉਹ ਖਾ ਕੇ ਤੇ ਪਾਣੀ ਪੀ ਕੇ ਸਾਰੇ ਸੋ ਗਏ। ਅਗਲੇ ਦਿਨ ਉਹ ਬ੍ਰਾਹਮਣ ਫਿਰ ਉਸੇ ਜਗ੍ਹਾ ਤੇ ਪਹੁੰਚਿਆ ਜਿੱਥੇ ਉਹ ਆਦਮੀ ਫਿਰ ਤੋਂ ਐਲਾਨ ਕਰ ਰਿਹਾ ਸੀ ਕਿ ਜੋ ਵੀ ਕੋਈ ਆਦਮੀ ਮੇਰੀ ਇੱਕ ਹਜ਼ਾਰ ਅਸ਼ਰਫੀਆਂ ਦੀ ਥੈਲੀ ਵਾਪਸ ਕਰੇਗਾ, ਪਰਮਾਤਮਾ ਉਹਨੂੰ ਦੁੱਗਣਾ ਦੇਗਾ। ਉਹ ਗਰੀਬ ਬ੍ਰਾਹਮਣ ਇੱਕ ਵਾਰ ਫਿਰ ਉੱਥੇ ਮੌਜੂਦ ਸੀ ਤੇ ਕਹਿਣ ਲੱਗਿਆ, ਹਜੂਰ, ਮੈਂ ਕੱਲ੍ਹ ਵੀ ਤੁਹਾਨੂੰ ਕਿਹਾ ਸੀ ਕਿ ਸ਼ਾਇਦ ਉਹ ਥੈਲੀ ਕਿਸੇ ਗਰੀਬ ਨੂੰ ਮਿਲ ਜਾਏ ਤੇ ਇਨਾਮ ਦੇ ਲਾਲਚ ਵਿੱਚ ਉਹ ਥੈਲੀ ਵਾਪਸ ਕਰ ਦੇ। ਚਲੋ ਸੌ ਸਿੱਕੇ ਨਾ ਸਹੀ, ਤੁਸੀਂ ਦਸ ਸਿੱਕੇ ਹੀ ਇਨਾਮ ਦੇ ਤੌਰ ਤੇ ਘੋਸ਼ਣਾ ਕਰ ਦਿਓ। ਉਹ ਆਦਮੀ ਕਹਿਣ ਲੱਗਾ, ਨਹੀਂ, ਹਰਗਿਜ਼ ਨਹੀਂ। ਹੁਣ ਤਾਂ ਮੇਰੇ ਤੇ ਉਸ ਥੈਲੀ ਉਠਾਉਣ ਵਾਲੇ ਆਦਮੀ ਦਾ ਫੈਸਲਾ ਰੱਬ ਹੀ ਕਰੇਗਾ। ਇੰਨਾ ਕਹਿ ਕੇ ਉਹ ਆਦਮੀ ਵਾਪਸ ਚਲਾ ਗਿਆ। ਤੀਸਰੇ ਦਿਨ ਵੀ ਉਹ ਆਦਮੀ ਫਿਰ ਤੋਂ ਇਹੀ ਐਲਾਨ ਕਰ ਰਿਹਾ ਸੀ। ਗਰੀਬ ਬ੍ਰਾਹਮਣ ਫਿਰ ਤੋਂ ਖੜਾ ਹੋਇਆ ਤੇ ਕਹਿਣ ਲੱਗਿਆ, ਜਨਾਬ, ਤੁਸੀਂ ਸੌ ਸਿੱਕੇ ਦੇਣ ਤੋਂ ਮਨਾ ਕਰਤਾ ਤੇ ਫਿਰ ਦਸ ਸਿੱਕਿਆਂ ਦਾ ਇਨਾਮ ਵੀ ਤੁਸੀਂ ਨਹੀਂ ਰੱਖਿਆ। ਅੱਜ ਤੁਸੀਂ ਘੱਟ ਤੋਂ ਘੱਟ ਇੱਕ ਅਸ਼ਰਫੀ ਦੇ ਇਨਾਮ ਦਾ ਐਲਾਨ ਤੇ ਕਰ ਹੀ ਦਿਓ। ਹੋ ਸਕਦਾ ਹੈ ਕਿ ਇੱਕ ਅਸ਼ਰਫੀ ਦੇ ਇਨਾਮ ਦੇ ਲਾਲਚ ਵਿੱਚ ਆ ਕੇ ਥੈਲੀ ਉਠਾਉਣ ਵਾਲਾ ਤੁਹਾਨੂੰ ਤੁਹਾਡੀ ਥੈਲੀ ਵਾਪਸ ਕਰ ਦੇ। ਉਹ ਗਰੀਬ ਉਸ ਅਸ਼ਰਫੀ ਤੋਂ ਆਪਣੇ ਲਈ ਖਾਣਾ ਖਰੀਦ ਲੇਗਾ ਤੇ ਬਾਕੀ ਤੁਹਾਨੂੰ ਵਾਪਸ ਕਰ ਦੇਗਾ। ਉਹ ਆਦਮੀ ਕਹਿਣ ਲੱਗਿਆ, ਨਹੀਂ, ਹੁਣ ਤਾਂ ਮੈਂ ਇਹ ਸਾਰਾ ਮਾਮਲਾ ਪਰਮਾਤਮਾ ਤੇ ਛੱਡਦਾ ਵਾਂ। ਬ੍ਰਾਹਮਣ ਸੋਚਣ ਲੱਗਿਆ ਕਿ ਹੱਲੇ ਤਾਂ ਮੇਰੇ ਹੱਥ 'ਚ ਇੱਕ ਹਜ਼ਾਰ ਅਸ਼ਰਫੀਆਂ ਹੈ, ਚਲੋ ਮੈਂ ਉਹਦੇ ਵਿੱਚੋਂ ਇੱਕ ਅਸ਼ਰਫੀ ਹੀ ਆਪਣੇ ਖਰਚੇ ਵਾਸਤੇ ਕੱਢ ਲੈਂਦਾ ਵਾਂ, ਬਾਕੀ ਇਸ ਆਦਮੀ ਨੂੰ ਵਾਪਸ ਕਰ ਦਾਂਗਾ। ਫਿਰ ਉਹਦੇ ਈਮਾਨ ਨੇ ਉਹਨੂੰ ਝਕਝੋੜਿਆ, ਨਹੀਂ, ਆਪਣੇ ਪੰਜਾਹ ਸਾਲਾਂ ਦੀ ਇਮਾਨਦਾਰੀ ਨੂੰ ਸਿਰਫ ਇੱਕ ਅਸ਼ਰਫੀ ਲਈ ਛੱਡ ਦੇਵਾਂ, ਇਹ ਤਾਂ ਬੜੇ ਘਾਟੇ ਦਾ ਸੌਦਾ ਹੈ। ਮੈਂ ਪਰਮਾਤਮਾ ਨੂੰ ਕੀ ਮੂੰਹ ਦਿਖਾਵਾਂਗਾ? ਇਹ ਸਭ ਸੋਚ ਵਿਚਾਰ ਕਰਨ ਤੋਂ ਬਾਅਦ ਗਰੀਬ ਬ੍ਰਾਹਮਣ ਨੇ ਉਸ ਆਦਮੀ ਨੂੰ ਕਿਹਾ, ਆਓ ਤੁਸੀਂ ਮੇਰੇ ਪਿੱਛੇ ਚੱਲੋ, ਮੈਂ ਤੁਹਾਨੂੰ ਤੁਹਾਡੀ ਥੈਲੀ ਵਾਪਸ ਕਰ ਦਾਂਗਾ। ਇਹ ਸੁਣ ਕੇ ਉਹ ਆਦਮੀ ਬੜਾ ਹੀ ਖੁਸ਼ ਹੋਇਆ ਤੇ ਉਸ ਗਰੀਬ ਬ੍ਰਾਹਮਣ ਦੇ ਪਿੱਛੇ ਪਿੱਛੇ ਚੱਲ ਪਿਆ। ਜਦੋਂ ਉਹ ਦੋਨੋਂ ਉਸ ਬ੍ਰਾਹਮਣ ਦੇ ਘਰ ਪਹੁੰਚੇ ਤਾਂ ਉਹ ਆਦਮੀ ਘਰ ਦੇ ਬਾਹਰ ਦਰਵਾਜ਼ੇ ਤੇ ਖੜਾ ਹੋ ਗਿਆ। ਬ੍ਰਾਹਮਣ ਘਰ ਦੇ ਅੰਦਰ ਗਿਆ ਤੇ ਕੁਝ ਦੇਰ ਬਾਅਦ ਵਾਪਿਸ ਆਇਆ। ਬ੍ਰਾਹਮਣ ਉਸ ਆਦਮੀ ਨੂੰ ਵੀ ਆਪਣੇ ਨਾਲ ਆਪਣੇ ਘਰ ਦੇ ਅੰਦਰ ਲੈ ਗਿਆ। ਘਰ 'ਚ ਕੋਈ ਵਿਛੋਣਾ ਨਹੀਂ ਸੀ, ਇਸ ਵਾਸਤੇ ਉਸ ਆਦਮੀ ਨੂੰ ਜ਼ਮੀਨ ਤੇ ਹੀ ਬਹਿਣਾ ਪਿਆ। ਫਿਰ ਗਰੀਬ ਬ੍ਰਾਹਮਣ ਨੇ ਉਸ ਆਦਮੀ ਨੂੰ ਇੱਕ ਥੈਲੀ ਲਿਆ ਕੇ ਦਿੱਤੀ ਤੇ ਪੁੱਛਣ ਲੱਗਿਆ ਕਿ ਇਹੀ ਉਹ ਥੈਲੀ ਹੈ? ਉਸ ਆਦਮੀ ਨੇ ਕਿਹਾ, ਹਾਂ। ਫਿਰ ਉਸ ਆਦਮੀ ਨੇ ਸਿੱਕਿਆਂ ਦੀ ਗਿਣਤੀ ਕੀਤੀ, ਸਿੱਕੇ ਪੂਰੇ ਇੱਕ ਹਜ਼ਾਰ ਸੀ। ਬ੍ਰਾਹਮਣ ਦੀ ਪਤਨੀ ਤੇ ਉਹਦੀ ਕੁੜੀਆਂ ਇਹ ਸਭ ਕੁਝ ਦੇਖ ਰਹੀ ਸੀ, ਮੰਨੋ ਉਹਨਾਂ ਦੀ ਉਮੀਦ ਖਤਮ ਹੋ ਚੁੱਕੀ ਸੀ। ਉਸ ਆਦਮੀ ਨੇ ਆਪਣੀ ਥੈਲੀ ਸੰਭਾਲੀ ਤੇ ਵਾਪਿਸ ਚੱਲ ਪਿਆ।
ਇਹ ਸਭ ਕੁਝ ਦੇਖ ਕੇ ਬ੍ਰਾਹਮਣ ਦੀ ਪਤਨੀ ਦੀ ਅੱਖਾਂ 'ਚ ਹੰਝੂ ਆ ਗਏ। ਉਹਨੇ ਉਮੀਦ ਦਾ ਜੋ ਚਿਰਾਗ ਜਲਾਇਆ ਸੀ, ਹਵਾ ਦੇ ਇੱਕ ਝੋਂਕੇ ਨਾਲ ਉਹ ਬੁਝ ਗਿਆ। ਉਹਦੀ ਕੁੜੀਆਂ ਵੀ ਬਹੁਤ ਹੀ ਗਮਗੀਨ ਸੀ, ਕਿਉਂਕਿ ਉਹਨਾਂ ਨੂੰ ਉਮੀਦ ਸੀ ਕਿ ਥੈਲੀ ਦਾ ਮਾਲਕ ਇਨਾਮ ਦੇ ਤੌਰ ਤੇ ਇੱਕ ਸੋਨੇ ਦੀ ਅਸ਼ਰਫੀ ਤਾਂ ਦੇ ਹੀ ਦੇਗਾ। ਪੂਰੇ ਘਰ 'ਚ ਹੁਣ ਸੰਨਾਟਾ ਛਾ ਗਿਆ। ਥੋੜ੍ਹੀ ਦੇਰ ਬਾਅਦ ਹੀ ਗਰੀਬ ਬ੍ਰਾਹਮਣ ਨੂੰ ਇੱਕ ਆਹਟ ਸੁਣਾਈ ਦਿੱਤੀ। ਨਜ਼ਰ ਉਠਾ ਕੇ ਵੇਖਿਆ ਤੇ ਉਹ ਆਦਮੀ ਵਾਪਸ ਆ ਰਿਹਾ ਸੀ। ਹੁਣ ਅਗਰ ਉਸ ਬ੍ਰਾਹਮਣ ਦੀ ਜਗ੍ਹਾ ਕੋਈ ਹੋਰ ਹੁੰਦਾ ਤੇ ਉਸ ਆਦਮੀ ਨਾਲ ਬੜੀ ਹੀ ਬੇਰੁਖੀ ਨਾਲ ਗੱਲ ਕਰਦਾ, ਕਿਉਂਕਿ ਉਸ ਆਦਮੀ ਨੇ ਇਸ ਘਰ ਦੀ ਗਰੀਬੀ ਦੇਖ ਕੇ ਵੀ ਉਹਨਾਂ ਨੂੰ ਇੱਕ ਸਿੱਕਾ ਤੱਕ ਨਹੀਂ ਦਿੱਤਾ। ਪਰ ਬੁੱਢਾ ਬ੍ਰਾਹਮਣ ਬੜਾ ਹੀ ਹੌਸਲੇ ਵਾਲਾ ਸੀ। ਫੌਰਨ ਕਹਿਣ ਲੱਗਾ, ਆਓ ਬੇਟਾ ਜੀ, ਕਿੱਦਾਂ ਆਣਾ ਹੋਇਆ? ਉਹ ਨੌਜਵਾਨ ਕਹਿਣ ਲੱਗਾ, ਜਦੋਂ ਮੇਰੇ ਪਿਤਾ ਦੀ ਮੌਤ ਹੋਈ ਸੀ ਤੇ ਉਹਨਾਂ ਦੀ ਵਸੀਅਤ ਵਿੱਚੋਂ ਮੈਨੂੰ ਦਸ ਹਜ਼ਾਰ ਅਸ਼ਰਫੀਆਂ ਮਿਲੀ ਸੀ। ਉਹਨਾਂ ਨੇ ਆਪਣੀ ਵਸੀਅਤ 'ਚ ਲਿਖਿਆ ਸੀ ਕਿ ਬੇਟੇ, ਤੂੰ ਜਦੋਂ ਵੀ ਕੁੰਭ ਦੇ ਮੇਲੇ ਵਿੱਚ ਜਾਏਗਾ ਤਾਂ ਇੱਕ ਹਜ਼ਾਰ ਅਸ਼ਰਫੀਆਂ ਉਸ ਆਦਮੀ ਨੂੰ ਦੇ ਦੀਂ ਜੋ ਸਭ ਤੋਂ ਗਰੀਬ ਹੋਵੇ। ਮੈਂ ਜਦੋਂ ਆਪਣੇ ਸ਼ਹਿਰ ਤੋਂ ਚੱਲਿਆ, ਉੱਥੋਂ ਦੀ ਲੈ ਕੇ ਹਰਿਦੁਆਰ ਪਹੁੰਚਣ ਤੱਕ ਮੈਨੂੰ ਤੁਹਾਡੇ ਤੋਂ ਜ਼ਿਆਦਾ ਗਰੀਬ ਕੋਈ ਨਹੀਂ ਮਿਲਿਆ। ਇਸ ਲਈ ਇਹ ਇੱਕ ਹਜ਼ਾਰ ਅਸ਼ਰਫੀਆਂ ਦੀ ਥੈਲੀ ਤੁਸੀਂ ਰੱਖ ਲਓ। ਮੈਂ ਪਰਮਾਤਮਾ ਤੋਂ ਅਰਦਾਸ ਕਰਾਂਗਾ ਕਿ ਇਹ ਥੈਲੀ ਤੁਹਾਡੇ ਵਾਸਤੇ ਬੜੀ ਹੀ ਬਰਕਤ ਵਾਲੀ ਹੋਵੇ। ਗਰੀਬ ਬ੍ਰਾਹਮਣ ਨੇ ਪਹਿਲਾਂ ਤਾਂ ਥੈਲੀ ਰੱਖਣ ਤੋਂ ਮਨਾ ਕਰਤਾ, ਪਰ ਉਸ ਆਦਮੀ ਨੇ ਕਿਹਾ ਕਿ ਇਹ ਥੈਲੀ ਮੇਰੀ ਤਰਫ ਤੋਂ ਇੱਕ ਬ੍ਰਾਹਮਣ ਨੂੰ ਭਿਕਸ਼ਾ ਹੈ। ਆਖਿਰਕਾਰ ਬ੍ਰਾਹਮਣ ਨੇ ਉਹ ਥੈਲੀ ਰੱਖ ਲਈ। ਫਿਰ ਉਹ ਆਦਮੀ ਵਾਪਸ ਚਲਾ ਗਿਆ। ਥੈਲੀ ਮਿਲ ਜਾਣ ਤੋਂ ਬਾਅਦ ਉਸ ਗਰੀਬ ਬ੍ਰਾਹਮਣ ਦੀ ਅੱਖਾਂ 'ਚੋਂ ਹੰਝੂਆਂ ਦੀ ਝੜੀ ਲੱਗ ਪਈ। ਉਹਨੇ ਰੋਂਦੇ ਰੋਂਦੇ ਆਪਣੀ ਪਤਨੀ ਨੂੰ ਕਿਹਾ, ਦੇਖਿਆ ਭਗਵਾਨ, ਅੱਜ ਪਰਮਾਤਮਾ ਨੇ ਸਾਡੀ ਸੁਣ ਲਈ। ਅਗਰ ਮੇਰੇ ਮਨ ਵਿੱਚ ਬੇਈਮਾਨੀ ਆ ਜਾਂਦੀ, ਮੈਂ ਕੁਝ ਸਿੱਕੇ ਉਹਦੇ ਵਿੱਚੋਂ ਕੱਢ ਲੈਂਦਾ ਤੇ ਅੱਜ ਇੱਕ ਹਜ਼ਾਰ ਸਿੱਕੇ ਸਾਨੂੰ ਨਾ ਮਿਲਦੇ। ਉਹ ਪੂਰਾ ਪਰਿਵਾਰ ਪਰਮਾਤਮਾ ਦਾ ਲੱਖ ਲੱਖ ਧੰਨਵਾਦ ਕਰਨ ਲੱਗਿਆ। ਹੁਣ ਉਸ ਬ੍ਰਾਹਮਣ ਨੂੰ ਇੰਨੀ ਦੌਲਤ ਮਿਲ ਚੁੱਕੀ ਸੀ ਕਿ ਉਹਨੇ ਆਪਣੀ ਕੁੜੀਆਂ ਦਾ ਵਿਆਹ ਕੀਤਾ ਤੇ ਇੱਕ ਸੁਖੀ ਜੀਵਨ ਬਿਤਾਉਣ ਲੱਗਿਆ। ਤੇ ਦੋਸਤੋ, ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਦੀ ਇਹ ਕਹਾਣੀ ਬਹੁਤ ਹੀ ਪਸੰਦ ਆਈ ਹੋਏਗੀ। ਤਾਂ ਫਿਰ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਣੇ ਬੇਸ਼ਕੀਮਤੀ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਫਿਰ ਮਿਲਦੇ ਹਾਂ ਤੁਹਾਨੂੰ ਕਿਸੇ ਅਗਲੀ ਕਹਾਣੀ 'ਚ। ਤਾਂ ਤੱਕ ਰੱਬ ਰਾਖਾ।